ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 9-10 ਮੱਝਾਂ ਤੇ ਇੱਕ ਦੋ ਗਾਵਾਂ ਵੀ ਦਿਖਾਵਾਂਗੇ। ਸੋ ਦੋਸਤੋ, ਸਾਰੇ ਤੋਂ ਪਹਿਲਾਂ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ, ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ।
ਹਾਂਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੋ?
ਵਧੀਆ ਵਧੀਆ ਜੀ, ਠੀਕ ਠਾਕ। ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ, ਵਧੀਆ, ਕਿਰਪਾ ਬਾਬੇ ਦੀ।
ਸ਼ੁਕਰ ਸ਼ੁਕਰ ਹੈ।
ਹਾਂਜੀ।
ਤੇ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਪਹਿਲਾਂ।
ਐਡਰੈਸ ਆਪਣਾ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਜੀ।
ਤੇ ਡੈਡੀ ਦਾ ਨਾਮ ਸਰਦਾਰ ਹਰਦੀਪ ਸਿੰਘ ਵਪਾਰੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 98552 95443।
ਹਾਂਜੀ। ਠੀਕ ਹੈ ਜੀ। ਅੱਜ ਵੀਰ ਜੀ ਕਿੰਨੇ ਪਸ਼ੂ ਸੇਲ ਤੇ?
ਅੱਜ ਆਪਣੇ ਤੋਂ 13 ਮੱਝਾਂ ਵਾਂ।
ਠੀਕ ਹੈ ਜੀ।
ਤੇ ਦੋ ਵਹਿੜਾਂ ਵਾ।
ਠੀਕ ਹੈ ਜੀ।
ਤੇ ਦੋ ਕੁ ਮੱਝਾਂ ਸੇਲ ਹੋ ਗਈਆਂ, ਉਹ ਆਪਾਂ ਨਹੀਂ ਵਿਖਾਉਣੀਆਂ ਹੀ ਆ ਗੋਠ ਵਾਲੀਆਂ।
ਅੱਛਾ ਜੀ।
ਤੇ ਆਹੋ ਆਪਾਂ ਸਾਰੀਆਂ ਝੋਟੀਆਂ ਵਿਖਾਉਣੇ। ਇਹ ਸਾਰੀਆਂ ਅੱਠ ਮੱਝਾਂ ਰਾਤ ਹੀ ਆਈਆਂ।
ਰਾਤ ਆਈਆਂ, ਠੀਕ ਹੈ।
ਹਾਂਜੀ, ਅੱਠ ਹੀ ਰਾਤ ਹੀ ਆਈਆਂ।
ਠੀਕ ਠੀਕ ਹੈ ਜੀ। ਆਹ ਕੱਲ੍ਹ ਪਾਇਆ ਨਾ, ਕੱਲ੍ਹ ਆਪਣੇ ਆਉਣ ਤੋਂ ਪਹਿਲਾਂ ਸੇਲ ਹੋ ਗਈ।
ਆਪਾਂ ਵੀਡੀਓ ਪਾਈ ਨੂੰ ਵਾਹਵਾ ਟਾਈਮ ਹੋ ਚੱਲਿਆ, ਆਪਾਂ ਪਾਉਂਦੇ ਪੂੰਦੇ ਨਹੀਂ ਆ।
ਹਾਂਜੀ ਹਾਂਜੀ।
ਡੰਗਰ ਆਉਂਦਾ ਫਿਰ ਵਿਕ ਜਾਂਦਾ, ਉਸੇ ਵੇਲੇ ਆਉਂਦਾ ਵਿਕ ਜਾਂਦਾ, ਇੰਨਾ ਟਾਈਮ ਹੀ ਨਹੀਂ ਲੱਗਦਾ।
ਠੀਕ ਹੈ ਜੀ।
ਅੱਜ ਰੱਬੀ ਵਿਹਲੇ ਬੈਠੇ ਹੈਗਾ, ਵੀਡੀਓ ਬਣਾ ਲਈਏ।
ਠੀਕ ਹੈ। ਤੇ ਸ਼ੁਰੂ ਕਰੀਏ ਵੀਰੇ ਇਸ ਝੋਟੀ ਤੋਂ ਪਹਿਲਾਂ, ਇਹਦੀ ਡਿਟੇਲ ਦੱਸੋ, ਕੀ ਡਿਟੇਲ ਹੈ?
ਇਹ ਝੋਟੀ ਕੱਲ੍ਹ ਦੀ ਸੂਈ ਆ।
ਅੱਛਾ ਜੀ।
ਹਾਂਜੀ, ਕੱਲ੍ਹ ਰਾਤ ਦੀ ਸੂਈ ਆ, ਕੱਟੀ ਥੱਲੇ 8 ਕਿਲੋ ਬੌਹਲੀ ਹੋਊਗੀ।
ਕਿੰਨਵਾਂ ਸੂਆ? ਸੂਆ ਕਿੰਨਵਾਂ, ਪਹਿਲਾ?
ਸੂਆ ਪਹਿਲਾ।
ਠੀਕ ਹੈ।
ਦੋਂਦੀ ਆ।
ਠੀਕ ਹੈ ਜੀ।
ਦੋ ਦੰਦ ਹੋਣਗੇ।
ਠੀਕ ਹੈ ਜੀ।
ਹਾਂਜੀ, ਆ ਖੋਲੀਂ ਨਿੱਕੇ। ਕੱਟੀ ਬਹੁਤ ਟੌਪ ਦੀ ਆ।
ਦੋਸਤੋ, ਕੱਲ੍ਹ ਦੀ ਸੂਈ ਝੋਟੀ ਹੈ, ਦੰਦ ਚੈੱਕ ਕਰ ਲਓ, ਦੋਂਦੀ ਹੈ ਮੂੰਹ ਚੋਂ। ਠੀਕ ਹੈ ਜੀ। ਤੇ ਬੱਚਾ ਜਿਹੜਾ ਦਿੱਤਾ ਉਹਨੇ, ਬੱਚਾ ਵੀ ਕੱਟੀ ਦਿੱਤੀ ਹੈ।
ਬੱਚਾ ਕੱਟਾ।
ਅੱਛਾ, ਕੱਟਾ ਵਾ? ਬੱਚਾ ਨੇ ਕੱਟਾ ਦਿੱਤਾ ਦੋਸਤੋ। ਚੰਗੇ ਕੱਦ ਕਾਠ ਦੀ, ਸੋਹਣੀ ਸੁਨੱਖੀ ਹੈ, ਕੁੰਡਾ ਸਿੰਗ ਹੈ।
ਜਲਸੀਆਂ ਵਰਗੀ ਮੂੰਹ ਆਇਆ।
ਹਾਂਜੀ ਹਾਂਜੀ।
ਜਰਸੀ ਗਾਂ ਵਰਗੀ।
ਦੋਸਤੋ, ਬਿਊਟੀ ਬੜੀ ਹੈ ਮੱਝ ਦੀ। ਥਣਾਂ ਦੀ ਕੁਆਲਿਟੀ ਤੁਹਾਨੂੰ ਲਾਗ ਤੋਂ ਦਿਖਾ ਦਿੰਦਾ।
ਪੂਰੀ ਠੰਡੀ ਸੀਲ ਦੀ ਝੋਟੀ। ਕਈ ਹੁੰਦੀਆਂ ਨਾ ਪਹਿਲਣਾਂ ਲੱਤ ਚੁੱਕਦੀਆਂ।
ਹਾਂ ਹਾਂ, ਠੀਕ ਠੀਕ।
ਸਾਫ ਕਰਦੀ ਝੋਟੀ ਮੇਰੇ।
ਅੱਛਾ ਜੀ ਦੋਸਤੋ, ਬੱਚਾ ਇਹਨੇ ਆ ਕੱਟਾ ਦਿੱਤਾ ਵਾ। ਮੁੱਲ ਵੀਰ ਦਾ ਕਿੱਦਾਂ ਕਰਨਾ, ਫੋਨ ਤੇ ਕਿ ਜਾਂ?
ਮੁੱਲ ਆਪਾਂ ਫੋਨ ਤੇ ਦੱਸਾਂਗੇ।
ਸਾਰੇ ਪਸ਼ੂ ਦੇ?
ਹਾਂਜੀ, ਸਾਰੇ ਪਸ਼ੂ ਦਾ ਫੋਨ ਤੇ ਦੱਸਾਂਗੇ। ਇੱਥੇ ਆਣ ਕੇ ਸੰਪਰਕ ਕਰਨ, ਇਹ ਨਹੀਂ ਆਪਾਂ ਨੂੰ ਇਹ ਨਹੀਂ ਹੈਗਾ ਵੀ ਡੰਗਰ ਲੱਦ ਕੇ ਅਗਲੇ ਦੇ ਘਰੇ ਘੱਲ ਦਈਏ, ਸਾਡੇ ਅਕਾਊਂਟ 'ਚ ਪੈਸੇ ਖਾਤੇ ਪਾ ਦੇ, ਆਪਾਂ ਨੂੰ ਕੋਈ ਲਾਲਚ ਨਹੀਂ ਇਹੋ ਜਿਹਾ। ਸਾਡੇ ਘਰੇ ਆਓ, ਤਸੱਲੀ ਕਰਕੇ ਮਾਲ ਚੋ, ਭਾਵੇਂ ਦੋ ਡੰਗ ਚੋ, ਭਾਵੇਂ ਤਿੰਨ ਡੰਗ ਚੋ।
ਠੀਕ ਹੈ, ਠੀਕ।
ਆਪਾਂ ਨੂੰ ਇਹ ਨਹੀਂ ਹੈਗਾ ਵੀ ਸਾਡਾ ਮਾਲ ਵਿਕੇ ਤੇ ਅਸੀਂ ਅਗਲੇ ਦੇ ਅੱਗੇ ਪਿੱਛੇ ਲਾਈਏ। ਅਗਲਾ ਤਸੱਲੀ ਕਰਕੇ ਰੀਝ ਨਾਲ ਕੇ, ਤੇ ਅਸੀਂ ਰੀਝ ਨਾਲ ਅਗਲੇ ਤੋਂ ਪੈਸੇ ਗਿਣ ਕੇ ਲੈਣੇ ਆ ਤੇ ਰੀਝ ਨਾਲ ਅਗਲਾ ਤਸੱਲੀ ਕਰਕੇ ਲੈ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ ਤਸੱਲੀ ਕਰਕੇ ਪਸ਼ੂ ਖਰੀਦਣੇ ਚਾਹੀਦਾ।
ਆਪਾਂ ਨੂੰ ਇਹ ਕੋਈ ਨਹੀਂ ਹੈਗਾ ਵੀ ਤੁਹਾਡੇ ਖਾਤੇ 'ਚ ਪੈਸੇ ਪਾ ਦਿੰਦੇ ਆ, ਮੱਝ ਲੱਦ ਕੇ ਇੱਥੇ ਆ ਜਾਓ ਜਾਂ ਉੱਥੇ ਆ ਜਾਓ, ਇਹ ਕੰਮ ਨਹੀਂ ਆਪਾਂ ਕਰਦੇ।
ਹਾਂਜੀ ਹਾਂਜੀ ਠੀਕ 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 ਹੈ, ਬਹੁਤ ਵਧੀਆ ਗੱਲ ਕਹੀ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦੇ ਬਾਰੇ ਦੱਸੋ ਵੀਰ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਝੋਟੀ ਪਹਿਲਾ ਸੂਆ, ਇਹ ਸੂਈ ਨੂੰ ਪਰਸੋਂ ਦੀ ਸੂਈ ਝੋਟੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਝੋਟੀ ਥੱਲੇ 10 ਲੀਟਰ ਬੌਲੀ ਹੋਊਗੀ।
ਅੱਛਾ ਜੀ, ਬੱਚਾ ਬੱਚਾ ਕੀ ਦਿੱਤਾ ਨੇ?
ਬੱਚਾ ਕੱਟਾ ਮਗਰ ਦੇ,
ਨਹੀਂ, ਕੱਟੀ ਕੱਟੀ ਕੱਟੀ
ਅੱਛਾ, ਇਹਦੇ ਮਗਰ
ਕੱਟੀ ਕੱਟੀ
ਕੱਟੀ।
ਕਿਹੜਾ ਹੈ ਬੱਚਾ ਇਹਦਾ?
ਬੱਚੇ ਹੀ ਬੜੇ ਚੇਤਾ ਭੁੱਲ ਜਾਂਦਾ।
ਆ ਬੈਠੀ ਕੱਟੀ,
ਆਹ ਕੱਟੀ ਮੋਹਰਾ ਦੀ ਪਿਓਰ ਕੱਟੀ, ਇੱਕ ਰੰਗ ਵੀ ਚਿੱਟਾ ਨਹੀਂ ਹੈਗਾ,
ਪਿਓਰ ਮੋਹਰਾ ਨਸਲ ਦੀ।
ਦੋਸਤੋ, ਨਾੜੂ ਵੀ ਨਾਲ ਹੀ ਹੈ ਜੇ ਕੱਟੀ ਦਾ, ਚੈੱਕ ਕਰ ਲਓ।
ਇੱਕ ਰੰਗ ਵੀ ਨਹੀਂ ਚਿੱਟਾ ਹੈਗਾ।
ਜੈਡ ਬਲੈਕ ਹੈ ਪੂਰੀ। ਤੇ ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਿਓ ਕਰੀ।
ਖੋਲੀ ਕੱਟੀ, ਸਿੰਗੀ ਵਿਖਾਈ ਕੱਟੀ ਦੀ ਥਾਂ ਮੂੰਹ ਕਰਕੇ।
ਕਿੰਨਾ ਕੁ ਦੁੱਧ ਵੀਰ ਨੂੰ ਥੱਲੇ ਦੇ?
10 ਕਿਲੋ ਬੌਲੀ ਹੋ ਗਈ ਝੋਟੀ ਥੱਲੇ।
ਠੀਕ ਹੈ ਜੀ।
ਹਾਂਜੀ,
ਦੋਸਤੋ, ਬਿਊਟੀ ਬੜੀ ਹੈ ਫੇਸ ਕੁਆਲਿਟੀ ਦੀ ਵੀ।
ਬੱਚਾ ਠਾਲਾ
ਇਹ ਵੀ ਦੋਸਤੋ ਚੰਗੇ ਕੱਦ ਕਾਠ ਦੀ, ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਬਣਦੀ ਬਹੁਤ ਜਾਂਦੀ, ਜਿਵੇਂ ਜਿਵੇਂ ਚਵਾਈਆਂ ਹੋਈ ਜਾਂਦੀਆਂ ਝੋਟੀ ਬਣੀ ਜਾਂਦੀ। 15 ਕਿਲੋ ਝੋਟੀ ਦੁੱਧ ਕਰੂਗੀ,
ਮੈਂ ਤੇ ਵੀਰ ਉਦਾਂ ਜਿੰਨੀਆਂ ਵੀ ਇਹ ਅੱਡੇ ਤੋਂ ਵੀਡੀਓ ਪਾਈ ਹੈ ਨਾ, ਤਕਰੀਬਨ ਮੇਰੇ ਹਿਸਾਬ ਨਾਲ ਸਾਰੇ ਪਸ਼ੂ ਇੱਥੇ ਨਗੀਨੇ ਹੀ ਆਉਂਦੇ ਰਹੇ।
ਝੋਟੀ 15 ਕਿਲੋ ਦੁੱਧ ਕਰੂਗੀ। ਜੇ ਆਪਣੇ ਤੋਂ ਰਹਿ ਗਈ 3-4 ਦਿਨ ਤੇ ਝੋਟੀ ਥੱਲੇ 15 ਹੀ ਕਿਲੋ ਦੁੱਧ ਚਵਾ ਕੇ ਤੇ ਫਿਰ ਵੀਡੀਓ ਪਾਵਾਂਗੇ ਆਪਾਂ।
ਠੀਕ ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ,
ਦੋਸਤੋ, ਚੰਗੇ ਕੱਦ ਕਾਠ ਦੀ, ਸੋਹਣੀ ਸੁਨੱਖੀ ਵੀ, ਪੂਰੀ ਬਿਊਟੀ ਇਹਦੀ ਮੱਝ ਦੀ। 3 ਨੰਬਰ ਬਾਰੇ ਵੀ ਦੱਸੀਏ ਇਹਦੇ ਬਾਰੇ।
3 ਨੰਬਰ ਵਾਲੀ ਵੀ ਸੂਈ ਆ। 3 ਨੰਬਰ ਵਾਲੀ ਕੱਲ ਸਵੇਰ ਦੀ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੀ? ਅੱਛਾ, ਤੇ ਕੀ ਬੱਚਾ ਦਿੱਤਾ ਨੇ?
ਹਾਂਜੀ, ਇਹਦਾ ਬੱਚਾ ਕੱਟਾ, ਕੱਟੀ ਮਗਰ ਕੱਟੀ ਆ
ਕੱਟੀ ਮਗਰ ਆੜੀ ਬੱਲੀ
ਅੱਛਾ, ਆਹ ਕੱਟੀ ਦੀ। ਠੀਕ ਹੈ ਜੀ,
ਇਹ ਵੀ ਮੱਝ ਬਿਲਕੁਲ ਸਾਫ਼ ਕਰਤੀ ਆ, ਕੋਈ ਵਿਚਾਰ ਨਹੀਂ, ਕੋਈ ਕੁਝ ਨਹੀਂ ਆ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਆਪਣੇ ਸੂਈ ਨੂੰ, ਕਿੰਨਾ ਟਾਈਮ ਹੋ ਗਿਆ?
ਕੱਲ ਸਵੇਰ ਦੀ ਸੂਈ ਆ।
ਕੱਲ੍ਹ ਸਵੇਰ ਦੀ ਦੋਸਤੋ ਇਹ ਵੀ ਸੂਈ, ਸਾਰੇ ਪਸ਼ੂ ਸੱਜਰੀ ਸੂਈ ਹੈ ਦੋਸਤੋ ਤਕਰੀਬਨ ਜਿੰਨੇ ਵੀ ਇੱਥੇ ਅੱਡੇ ਤੇ ਵਿਖਾਊਂ ਤੁਹਾਨੂੰ।
ਆ ਕੱਟੀ ਨਾ
ਕੱਟੀ ਦਾ ਦੋਸਤੋ ਨਾੜੂ ਨਾਲ ਹੀ ਚੈੱਕ ਕਰ ਲਓ। ਕਿੰਨਾ ਦੁੱਧ ਹੈ ਵੀ ਥੱਲੇ ਦੇ?
ਇਹਦੇ ਥੱਲੇ 8 ਕਿਲੋ ਬੋਲੀ ਹੋਊ ਇਹਦੇ ਥੱਲੇ।
ਅੱਛਾ,
ਹਾਂਜੀ, ਇਹਦੇ ਥੱਲੇ ਵੀ 8 ਕਿਲੋ ਬੋਲੀ ਸਾਫ਼ ਕਰਤੀ ਸਵੇਰੇ।
ਠੀਕ ਹੈ ਜੀ। ਕਿੰਨਵਾਂ ਸੂਆ ਸੂਈ? ਦੂਜਾ ਸੂਆ।
ਇਹ ਦੂਜਾ ਸੂਆ ਸੂਈ ਹੈ।
ਠੀਕ ਹੈ ਜੀ।
ਹਾਂਜੀ, 4 ਨੰਬਰ ਵਾਲੀ ਮੱਝ ਸੂਈ ਆ, ਇਹ ਥੱਲੇ 10 ਕਿਲੋ ਦੁੱਧ ਹੋਊਗਾ।
4 ਨੰਬਰ ਬਾਰੇ ਦੱਸੀਏ ਵੀਰ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਚੌਥਾ ਦਿਨ ਆ।
ਇਹਨੂੰ ਸੂਈ ਨੂੰ ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ।
ਆਵੇ ਨੀਲੀ ਦਾ ਕੱਟਾ।
ਆਹ ਨੀਲੀ ਦਾ ਕੱਟਾ ਇਹਦਾ।
ਅੱਛਾ, ਆਹ ਕੱਟੇ ਦਾ ਨਾੜੂ ਦਾ ਨਹੀਂ, ਨਾੜੂ ਨਹੀਂ ਨਾਲ।
ਹਾਂਜੀ, ਨਾੜੂ ਲਾ ਤੇ ਚੱਟ ਚੁੱਟ ਕੇ ਲਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ, ਇਹ ਵੀ ਮੱਝ ਬਹੁਤ ਚੰਗੀ,
ਦੋਸਤੋ, 4 ਦਿਨ ਇਹਨੂੰ ਸੂਈ ਨੂੰ ਹੋ ਗਏ ਆ।
ਨਾਰਮਲ ਜੀ ਰੇਟ ਦੀ ਆ।
ਇਹਦਾ ਰੇਟ ਵੀ ਬਹੁਤ ਜਾਇਜ਼ ਆ, ਬਾਕੀ ਫੋਨ ਤੇ ਗੱਲ ਕਰਾਂਗੇ।
ਠੀਕ ਹੈ ਜੀ।
ਦੁੱਧ ਪੀਣ ਨੂੰ ਬਹੁਤ ਵਧੀਆ।
ਚੰਗੇ ਕੱਦ ਕਾਠ ਦੀ ਦੋਸਤੋ, ਅਡਰ ਕੁਆਲਿਟੀ ਵੀ ਮੈਂ ਚੰਗੀ ਤਿਆਰ ਕੀਤੀ, ਪਿਓਰ ਨੀਲੀ ਰਾਵੀ।
ਕੱਟੇ ਦੀ ਕੁਆਲਿਟੀ ਚੈੱਕ ਕਰੋ।
ਠੀਕ ਠੀਕ ਹੈ ਜੀ। ਘੁੰਮਣ ਘੁੰਮਣ
ਕੱਟਾ ਵੀ ਨੀਲੀ ਦਾ।
ਮੱਝਾਂ ਆਪਣੇ ਤੋਂ ਸਾਰੇ ਬਜਟ ਦੀਆਂ ਹੈਗੀਆਂ ਵਾ। ਜਿੱਦਾਂ ਦਾ ਕਿਸੇ ਨੂੰ ਡੰਗਰ ਚਾਹੀਦਾ ਉਦਾਂ ਦਾ ਸਾਰੇ ਰੇਟ ਰੱਖ ਕੇ
ਠੀਕ ਹੈ ਜੀ ਦੋਸਤੋ, ਆਹ ਦਾ ਕੱਟਾ।
ਆ ਮੈਂ ਝੋਟੀ ਬਾਹਰ ਕੱਢ ਦੇ ਇੱਕ ਮਿੰਟ।
ਰੇਟ ਦੋਸਤੋ ਸਾਰੇ ਹੀ ਤਰੀਕੇ ਦੇ ਮਿਲ ਜਾਣਗੇ, ਜਿੱਥੋਂ ਹਾਈ ਤੋਂ ਲੈ ਕੇ ਲੋ ਤੱਕ ਸਾਰੇ ਰੇਟ ਮਿਲ ਜਾਣਗੇ।
ਆਹ ਤੁਹਾਨੂੰ ਰਾਣੀ ਦੇ ਦਰਸ਼ਨ ਕਰਾਉਨੇ ਆ।
ਜਮਾਂਦਰੂ ਦੁੱਲੜ।
ਜਮਾਂਦਰੂ ਦੁੱਲੜ ਆ।
ਅੱਛਾ, ਦੁੱਲੜ, ਵਾਹ। ਦੋਸਤੋ, ਇੱਕ ਇਹ ਨਗੀਨਾ ਤੁਹਾਨੂੰ ਦਿਖਾਉਣਾ ਵਾ।
ਦਰਸ਼ਨ ਕਰਾਓ ਕਰੋ।
ਦੋ ਥਣ ਦੇ ਜਮਾਂਦਰੂ ਹੀ। ਇਹ ਵੀਰ ਸੂਈ ਹੈ?
ਸੂਈ ਸੂਈ।
ਅੱਛਾ ਜੀ। ਦੋਸਤੋ, ਚੈੱਕ ਕਰੋ ਝੋਟੀ ਨੂੰ। ਕਿੰਨਵਾਂ ਸੂਆ ਸੂਈ ਵੀਰੇ?
ਦੂਜਾ ਸੂਆ ਝੋਟੀ ਸੂਈ।
ਦੂਜਾ ਸੂਆ ਸੂਈ ਦੋਸਤੋ। ਇੱਕ ਇੱਕ ਮਿੰਟ ਡੱਕ ਲਈ ਵੀਰ ਨੇ ਮੜੀ। ਦੋਸਤੋ, ਦੁੱਲੜ ਝੋਟੀ ਏ, ਦੋ ਥਣ ਜਮਾਂਦਰੂ ਦੇ ਕਰਮਾਂ ਵਾਲੀ। ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦੇਣਾ ਕਰੀ।
ਕਈਆਂ ਨੂੰ ਪਤਾ ਨਹੀਂ ਬਹੁਤੀ ਦੁੱਲੜ ਦਾ ਵੀ ਕਿੱਦਾਂ ਦੀ ਦੁੱਲੜ ਹੁੰਦੀ। ਆਹ ਹੁੰਦੀ ਜਮਾਂਦਰੂ ਦੁੱਲੜ।
ਮੈਂ ਇੰਨੀ ਇੰਨੀ ਕਰਮ ਵਾਲੀ ਜਿੱਦਾਂ ਦੀ ਆਈ, ਬਰਾਂਡੇ ਭਰੇ ਰਹਿੰਦੇ ਆ, ਉਧਰ ਵੀ ਬਰਾਂਡੇ ਭਰੇ, ਇੱਧਰ ਵੀ ਬਰਾਂਡੇ ਭਰੇ।
ਇੱਥੇ ਮੜੀ ਡੱਕ ਲਈ ਵੀਰ, ਮਾੜਾ ਜਿਹਾ ਸਾਈਡ ਜੀ। ਠੀਕ ਹੈ। ਦੋ ਥਣ ਆ ਦੋਸਤੋ ਦੇ ਕਰਮਾਂ ਵਾਲੀ ਦੇ ਜਮਾਂਦਰੂ ਵੀਰ ਕਹਿੰਦਾ। ਬੱਚਾ ਕੀ ਦਿੱਤਾ ਨਹੀਂ?
ਬੱਚਾ ਦੇ ਮਾਰੇ ਕੱਟਾ ਏ ਆਵੇ
ਬੱਚਾ ਕੱਟਾ ਦਿੱਤਾ।
ਅੱਛਾ, ਆ
ਨਾਲ ਨਹੀਂ ਕਰ ਲਾ।
ਆਹ ਕੱਟਾ ਦਿੱਤਾ ਇਹਨੇ।
ਜਿਹੜਾ ਦੋਸਤੋ ਆਹ ਕੱਟਾ ਦਾ ਕੱਟੇ ਦਾ ਨਾੜੂ ਇਹਦੇ ਨਾਲ ਹੀ, ਚੈੱਕ ਕਰ ਲਓ। ਅੱਛਾ, ਅਗਲੀ ਦੋਸਤ ਇਹ ਉਹ ਵੀ ਦਿਖਾਉਣੀ ਮੇਰੇ।
ਨਹੀਂ ਨਹੀਂ, ਉਹ ਪਰਲੇ ਪਾਸੇ ਵੀ।
ਹਾਂਜੀ ਵੀਰ ਜੀ, ਦੱਸੋ ਇਹਦੇ ਬਾਰੇ ਡਿਟੇਲ ਇਹਦੀ ਦੱਸੋ।
ਇਹ ਤਿੰਨੇ ਮੱਝਾਂ ਗੱਭਣਾਂ ਵਾ।
ਕਿੰਨਵਾਂ?
ਤਿੰਨੇ, ਹਾਂਜੀ।
ਅੱਛਾ, ਤਿੰਨੇ ਗੱਭਣ।
ਆਹ ਦੋ ਤੇ ਖੜਦੀਆਂ 5-5 6-6 ਦਿਨ ਲੈ ਜਾਣਗੀਆਂ, ਪਰਲੀ ਲੈ ਜੂਗੀ ਹਫ਼ਤਾ ਇੱਕ।
ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕਿੰਨਵਾਂ ਸੂਆ ਸੂਣੀ ਹੈ ਵੀਰ?
ਆਹ ਦੂਜਾ ਸੂਆ ਸੂਣੀ ਮੱਝ।
ਦੂਜਾ ਸੂਆ। ਕਿੰਨਾ ਕੁ ਟਾਈਮ ਖੜਦੀ ਹੈ ਜੀ?
ਇਹ 5-4 ਦਿਨ ਹੀ ਖੜਨੇ ਨੇ, ਤਿਆਰ ਆ ਬਿਲਕੁਲ।
ਖੋਲੋ ਨੂੰ। ਦੋਸਤੋ, 5-4 ਦਿਨ ਦਾ ਟਾਈਮ ਹੈ ਜੇ ਵੀਰ ਕਹਿੰਦਾ ਖੜਦੀ। ਦੂਜਾ ਸੂਆ ਸੂਣੀ, ਚੰਗੇ ਵੱਡੇ ਕੱਦ ਕਾਠ ਦੀ ਹੈ। ਤੁਰਦੀ ਦੋਸਤੋ ਵੇਖੋ, ਲਾਜਵਾਬ ਚਾਲ ਇਹਦੀ। ਅਡਰ ਕੁਆਲਿਟੀ ਦੋਸਤੋ ਕਾਫੀ ਵੱਡੀ ਤਿਆਰ ਕਰੂਗੀ। ਕੋਈ ਚੰਗੀ ਸਾਂਭ ਵਾਲਾ ਵੀਰ ਲੈ ਗਿਆ ਤਾਂ ਦੋਸਤੋ ਦੁੱਧ ਮੇਰੇ ਹਿਸਾਬ ਨਾਲ 15 16 ਤੋਂ 17 ਦੇ ਲੱਗ ਬੰਨੇ ਚਵਾ ਦੂਗੀ।
ਮੈਂ ਨਹੀਂ ਮਾੜੀ ਲਈ ਦੀ।
ਚਵਾ ਦੂ ਦੁੱਧ ਵੀਰ 18 ਲੀਟਰ ਲੱਗ ਬੰਨੇ।
ਚਵਾਊਗੀ।
ਦੋਸਤੋ, ਅਡਰ ਕੁਆਲਿਟੀ ਦੀ ਹੁਣ ਤੋਂ ਚੈੱਕ ਕਰ ਲਓ।
ਅਜੇ ਬਾਨੀ ਬਹੁਤ ਜ਼ਿਆਦੀ ਮੱਝ।
ਅਜੇ ਟਾਈਮ ਪਿਆ ਵਾ ਸੂਣ ਦੇ ਵਿੱਚ, 4-5 ਦਿਨ ਪਏ, ਹਫਤਾ ਵੀ ਖੜ ਸਕਦੀ ਹੈ।
ਆ ਵੀ ਖੋਲੀ 2 ਨੰਬਰ ਵਾਲੀ ਮੱਝ।
ਇਹਦੇ ਬਾਰੇ ਵੀ ਦੱਸੀਏ, ਕਿੰਨਵਾਂ ਸੂਆ ਸੂਣੀ ਹੈ?
ਇਹ ਦੂਜਾ ਸੂਆ ਸੂਣੀ ਆ।
ਠੀਕ, ਕਿੰਨਾ ਟਾਈਮ ਖੜਦੀ ਹੈ?
ਇਹ ਵੀ 5-4 ਦਿਨ ਹੀ ਖੜੂਗੀ, ਤਿਆਰ ਹੀ ਆ ਬਿਲਕੁਲ।
ਦੋਸਤੋ, ਇਹ ਮੱਝ ਦੀ ਦੋਸਤੋ ਚਮੜੀ ਵੇਖੋ ਕਿਦਾਂ ਲਿਸ਼ਕਦੀ ਵੇਖੋ।
ਹੋ ਸਕਦਾ ਭਾਵੇਂ ਭਲਕੇ ਪਰਸੋਂ ਤੱਕ ਹੀ ਸੂ ਪਏ, ਬਿਲਕੁਲ ਤਿਆਰ ਆ। ਮੈਂ ਵਿਖਾ ਬਣਾ ਕੇ।
ਚੱਡੇ ਮਗਰੋਂ ਕੁਆਲਿਟੀ ਚੈੱਕ ਕਰੋ।
ਦੋਸਤੋ, ਥਣ ਵੀ ਲਾਜਵਾਬ ਹੀ ਇਹਦਾ ਤੇ ਅਡਰ ਕੁਆਲਿਟੀ ਜਿਹੜੀ ਤੇ ਮਤਲਬ ਤਿਆਰ ਕਰਦੀ ਹੁੰਦੀ ਹੈ, ਜੇ ਸੂਣ ਦੇ ਟਾਈਮ ਤੱਕ ਇਹ ਕਾਫੀ ਵੱਡਾ ਅਡਰ ਤਿਆਰ ਕਰੂਗੀ।
ਆਹ ਚੈੱਕ ਕਰੋ। ਇੱਥੇ ਆਉਣੀ ਹੈ ਜੀ ਮੱਝ।
ਹਾਂਜੀ ਹਾਂਜੀ ਹਾਂਜੀ।
ਉਹ ਖੋਲ ਦੇ।
ਆ ਕੱਚੀ ਝੋਟੀ ਕੋ ਸਾਂਭ ਲੂਗਾ।
ਇਹ ਝੋਟੀ
ਇਹ ਵੀਰ ਕਿੰਨਾ ਟਾਈਮ ਖੜਦੀ?
ਖੋਲ ਕੇ ਵਿਖਾ ਦੀ।
ਹਫਤਾ ਲੈ ਜੂਗੀ, 10 ਦਿਨ ਵੀ ਲੈ ਕੇ ਜਾ ਸਕਦੀ ਆ।
ਹਫਤਾ ਲੈ ਜੂ ਜੀ।
ਬਾਕੀ ਜਿਹੜਾ ਬੰਦਾ ਝੋਟੀ ਸਾਂਭ ਲੂਗਾ 4 ਦਿਨ, ਰੁਪਈਏ 4 ਬਣਾ ਲੂਗਾ।
ਠੀਕ ਹੈ ਜੀ। ਕਿੰਨਵਾਂ ਸੂਆ ਸੂਣੀ ਹੈ?
ਇਹ ਦੂਜਾ ਸੂਆ ਸੂਣੀ ਝੋਟੀ।
ਦੂਜਾ।
ਪਹਿਲਾਂ ਹੀ।
ਇਹ ਪਹਿਲੇ ਸੂਏ?
ਇਹ ਪਹਿਲਾ ਪਹਿਲਾ ਉਹ ਦੂਜੇ ਆ।
ਪਹਿਲਾ ਸੂਆ ਦੋਸਤੋ ਇਹ ਸੂਣੀ ਹੈ ਝੋਟੀ, ਤੇ ਸੂਣ ਦੇ ਟਾਈਮ ਤੱਕ ਅਡਰ ਕੁਆਲਿਟੀ ਇਹ ਕਾਫੀ ਵੱਡੀ ਤਿਆਰ ਕਰੂਗੀ।
ਬਾਕੀ ਜੇ ਕੋਈ ਸਾਂਭ ਲੂਗਾ 4 ਰੁਪਈਏ ਲੈ ਲੂਗਾ।
ਦੋਸਤੋ ਚੰਗੇ ਕੱਦ ਕਾਠ ਦੀ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ।
ਬਾਹਰ ਲੈ ਕੇ ਬਾਹਰ ਬੰਦ ਹੋਏ।
ਠੰਡੀ ਸੀਲ ਜੇ।
ਥਣ ਵੀ ਦੋਸਤੋ ਕਾਫੀ ਲਾਜਵਾਬ ਲੱਗਾ, ਤਾਂ ਵੇਖੋ ਮੁੱਠੀ ਵਾਲਾ ਥਣ ਪਹਿਲੇ ਸੂਏ।
ਆਹ ਗਾਂ ਪਾ ਦੇ, ਸੂਈ ਕੱਚੀ ਹੈ।
ਦੋਸਤੋ ਇੱਕ ਇਹ ਵੀਰ ਨੇ ਜਿਹੜੀ ਗਾਂ ਵਿਕਾਊ ਕੀਤੀ ਹੈ, ਨਾਲ ਗਾਂ ਵੀ ਵਿਕਣੀ ਹੈ। ਅਡਰ ਕੁਆਲਿਟੀ ਗਾਂ ਦੀ ਚੈੱਕ ਕਰ ਲਓ।
ਅੱਜ ਹੀ ਆਈ ਆ, ਅੱਜ ਹੀ ਆਈ ਕਰਮ ਵਾਲੀ।
ਰਾਤ ਆਈ, ਸੂਆ ਕਿੰਨਵਾਂ ਸੂਈ ਹੈ?
ਹਾਂਜੀ, ਸੂਆ ਦੂਜਾ ਸੂਈ ਆ।
ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ।
ਇਹ ਥੱਲੇ 12 ਲੀਟਰ ਦੁੱਧ ਉਹਨਾਂ ਦੇ ਘਰ ਦਾ ਵਾ।
ਅੱਛਾ ਜੀ।
ਬਾਕੀ ਵੈੜ ਵੇਖੋ ਬਹੁਤ ਚੰਗੀ ਆ, ਜੇ ਆਪਣੇ ਤੋਂ ਰਹਿ ਜੂਗੀ 2 4 14 15 ਕਿਲੋ ਦੁੱਧ ਚਵਾ ਦਾਂਗੇ।
ਬੱਚਾ ਕੀ ਦੇ ਮਗਰ?
ਬੱਚਾ ਇਹਦੇ ਵੱਛਾ।
ਬੱਚਾ।
ਹਾਂਜੀ, ਤਾਜੀ ਸੂਈ ਆ, ਅੱਜ ਤੀਜਾ ਚੌਥਾ ਦਿਨ ਹੋਇਆ ਸੂਈ ਨੂੰ।
ਠੀਕ ਹੈ ਜੀ। ਦੋਸਤੋ ਵੱਛਾ ਦਿੱਤਾ ਨੇ।
ਹਾਂਜੀ ਹਾਂਜੀ
ਤੇ ਅਡਰ ਕੁਆਲਿਟੀ ਦੋਸਤੋ ਕਾਫੀ ਤਿਆਰ ਕੀਤੀ ਇਹਨੇ।
ਹਾਂਜੀ। ਇਹ ਆਪਾਂ ਥਾਣਾ ਦੀ ਬਹੁਤ ਜ਼ਿਆਦਾ ਸਾਫ ਆ, ਅੱਜ ਹੀ ਆਈ ਆ, ਚਲੋ ਵੇਚ ਜੂਗੀ ਜਿਹੜਾ ਲੈ ਜੂਗਾ ਵੇਚਣ ਵਾਲਾ।
ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ।
ਇਹ ਹਾਂ ਨਾ ਆਪਾਂ 45,000 ਦੀ ਵੈੜ ਦੇਣੀ ਆ।
45,000।
ਹਾਂ ਨਾ, 1 ਰੁਪਿਆ ਘੱਟ ਵੱਧ ਨਹੀਂ ਕਰਨਾ, ਫਿਕਸ ਰੇਟ ਆ।
ਠੀਕ ਹੈ ਜੀ।
ਕਿਉਂਕਿ ਵੀਰਾਂ ਨੂੰ ਦੱਸ ਦਈਏ ਵੀ ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂਜੀ, ਬਾਕੀ ਹੋਰ ਕਿਸੇ ਅੱਡੇ ਤੋਂ ਇਹ 50 55 ਮੁੱਲ ਹੀ ਕਰਦੇ ਵੱਛੀ ਦਾ।
ਠੀਕ ਠੀਕ ਹੈ।
ਹਾਂਜੀ, ਇੱਕ ਜਰਸੀ ਆਈ ਆ,
ਦੋਸਤੋ ਪਸ਼ੂ ਮੈਂ ਜਿੰਨੇ ਤੁਹਾਨੂੰ ਵਿਖਾਏ ਆ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਕਰ ਲੈਣੀ ਹੈ। ਦੋਸਤੋ ਇੱਕ ਆਹ ਵੀਰ ਦੇ ਕੋਲ ਜਰਸੀ ਹੈ ਜੀ, ਇਹ ਗੱਭਣ ਹੈ। ਕਿੰਨਾ ਕੁ ਟਾਈਮ ਖੜਦੀ ਵੀਰੇ?
ਇਹ 10 ਦਿਨ ਲੈ ਜੂਗੀ।
ਸੂਆ ਕਿੰਨਾ ਸੂਣੀ ਹੈ?
ਸੂਆ ਦੂਜਾ ਸੂਆ ਸੂਣੀ ਆ, ਪਹਿਲੇ ਸੂਏ 18 ਲੀਟਰ ਦੁੱਧ ਚੋਇਆ।
ਲੈ ਜਾਓ। 18 ਲੀਟਰ।
ਹਾਂਜੀ, ਆਪਣੇ ਖਾਸ ਬੰਦਿਆਂ ਤੋਂ ਲਿਆਂਦੀ ਆਪਾਂ।
ਠੀਕ ਠੀਕ ਹੈ ਜੀ।
ਬਣਦੀ ਬਹੁਤ ਜ਼ਿਆਦੀ, ਜਿੰਨੀਆਂ ਮਗਰ ਢਿੱਲਾਂ ਨਾ ਉਨੀ ਵੈੜ ਖੁੱਲਣੀ ਥੱਲੇ।
ਦੋਸਤੋ ਇਹਦੇ ਵਾਲ ਢਿੱਲਾ ਕਾਫੀ ਪਈਆਂ। ਟਾਈਮ ਕਿੰਨਾ ਖੜਦੀ? 10 ਦਿਨ ਖੜਦੀ?
10 ਦਿਨ ਲੈ ਜਾਊਗੀ। ਬਾਕੀ ਅੱਖੀਂ ਵੇਖੀ ਆਪਾਂ, ਰਿਕਾਰਡ ਹੀ ਤੋੜ ਦਿੰਦੀ ਆ।
10 ਦਿਨ ਦੋਸਤੋ ਖੜਦੀ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਜਿਹੜਾ ਸਾਂਭ ਲੂਗਾ 4 ਦਿਨ।
ਠੀਕ ਹੈ ਜੀ।
ਹਾਂਜੀ,
ਬੜਾ ਕੱਢਦੀ ਬਦਲ ਨੂੰ।
ਬਣ ਗਈ ਆ।